ਅੱਜ ਪੁਲਿਸ ਥਾਣਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਪੁਲਿਸ ਥਾਣਾ ਮਲੌਦ ਦੇ ਅਧੀਨ ਆਉਂਦੇ ਪਿੰਡ ਕੁਲਾੜ ਵਿਖੇ ਜੋ ਚੋਰਾਂ ਵੱਲੋਂ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਉਸ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ। ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਦੂਸਰੇ ਕੇਸ ਵਿੱਚ ਇੱਕ ਚੋਰ ਵੱਲੋਂ ਪੁਲਿਸ ਪਾਰਟੀ ਉੱਪਰ ਫਾਇਰਿੰਗ ਕੀਤੀ ਗਈ ਸੀ ਤੇ ਜਵਾਬੀ ਫਾਇਰਿੰਗ ਵਿੱਚ ਇਹ ਚੋਰ ਜ਼ਖਮੀ ਹੋ ਗਿਆ ਸੀ, ਜੋ ਹੁਣ ਹਸਪਤਾਲ ਵਿੱਚ ਜੇਰੇ ਇਲਾਜ ਹੈ। ਇਸ ਬਾਰੇ ਵੀ ਜਾਣਕਾਰੀ ਦਿੱਤੀ ਗਈ। ਆਓ ਦੇਖਦੇ ਹਾਂ ਇਸ ਪ੍ਰੈਸ ਕਾਨਫਰੰਸ ਵਿੱਚ ਹੋਰ ਕਿਹੜੇ-ਕਿਹੜੇ ਅਹਿਮ ਖੁਲਾਸੇ ਕੀਤੇ ਗਏ।
ਅਸੀਂ ਰੱਖ ਰਹੇ ਕੁਝ ਕੇਸਿਸ ਬਾਰੇ, ਪਲੱਸ ਜੋ ਬੀਤੇ ਸੌ ਦਿਨਾਂ ਦੀ ਯੁੱਧ ਨਸ਼ਾ ਵਿਰੁੱਧ ਜੋ ਖੰਨਾ ਪੁਲਿਸ ਦੀ ਕਾਰਗੁਜ਼ਾਰੀ ਹੈ ਔਰ ਸਾਈਬਰ ਪੁਲਿਸ ਦੀ ਔਰ ਉਹਦੇ ਨਾਲ ਨਾਲ ਸਾਡੇ ਟ੍ਰੈਫਿਕ ਪੁਲਿਸ ਦੀ ਜੋ ਕਾਰਗੁਜ਼ਾਰੀ ਹੈ, ਉਹਦੇ ਨਾ ਉਹਨਾਂ ਦੀ ਜੋ ਵੀ ਹੁਣ ਤੱਕ ਦੀ ਤਫਤੀਸ਼ ਜਾਂ ਹੁਣ ਤੱਕ ਦੀ ਕਾਰਗੁਜ਼ਾਰੀ ਬਾਰੇ ਜੋ ਵੀ ਸਾਡਾ ਰੈਕੋਰਡ ਹੈਗਾ, ਉਹਨੂੰ ਦੱਸਣ ਦੇ ਲਈ ਤੁਹਾਡੇ ਨਾਲ ਅੱਜ ਦੀ ਇਹ ਅ, ਸਾਡੀ ਕਾਨਫਰੰਸ ਨੂੰ ਅੱਜ ਸਾਂਝੀ ਕਰ ਰਹੇ। ਪਹਿਲਾ ਕੇਸ ਜੋ ਹੈਗਾ ਉਹ ਥਾਣਾ ਮਲੌਦ ਦਾ ਹੈਗਾ। ਤਿੰਨ ਜੂਨ ਨੂੰ ਅ, ਥਾਣਾ ਮਲੌਦ ਦੇ ਵਿੱਚ ਇੱਕ ਪਿੰਡ ਹੈਗਾ ਅ, ਕੁਲਾੜ ਪਿੰਡ, ਉੱਥੇ ਚੋਰੀ ਹੋਈ ਸੀਗੀ। ਘਰੋਂ ਕੁਝ ਜੂਲਰੀ ਪਲੱਸ ਉਹਨਾਂ ਨੇ ਕੁਝ ਕੈਸ਼ ਦਾ ਆਪਣਾ ਦੱਸਿਆ ਸੀਗਾ ਅ, ਤੇ ਬਲਕਾਰ ਸਿੰਘ ਬਲਵਿੰਦਰ ਸਿੰਘ ਦੀ ਸਟੇਟਮੈਂਟ ਦੇ ਬੇਸਿਸ ਤੇ ਅੱਠ ਜੂਨ ਨੂੰ ਐਫ ਆਈ ਆਰ ਦਰਜ ਕੀਤੀ ਗਈ ਤੇ ਤਫਤੀਸ਼ ਦੌਰਾਨ ਅ, ਪਤਾ ਲੱਗਿਆ ਕਿ ਅ, ਇੱਕ ਦਿਲਰਾਜ ਨਾਂ ਦਾ ਪਰਸਨ ਹੈ ਜੋ ਕਿ ਪਿੱਛੇ ਸੋਹਾਣਾ ਅ, ਦਾ ਰਹਿਣ ਵਾਲਾ ਹੈਗਾ ਤੇ ਅ, ਸੋਹਾਣਾ ਮੋਹਾਲੀ ਦੇ ਵਿੱਚ ਰਹਿੰਦਾ ਹੈਗਾ। ਉਹਨੇ ਆ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਉਹਦਾ ਸਾਥ ਬਲਵਿੰਦਰ ਸਿੰਘ ਦੀ ਨੂੰਹ, ਅ, ਜਿਹਦਾ ਨਾਂ ਕਮਲਜੀਤ ਕੌਰ ਹੈ, ਉਹਨੇ ਸਾਥ ਦਿੱਤਾ ਸੀਗਾ। ਕਮਲਜੀਤ ਕੌਰ ਦੀ ਇਹਦੇ ਨਾਲ ਗੱਲਬਾਤ ਸੀਗੀ ਤੇ ਇਹਨੇ ਹੀ ਅ, ਅ, ਜੋ ਅ, ਅਲਮਾਰੀਆਂ ਦੀ ਚਾਬੀ ਵਗੈਰਾ ਉਹਨੂੰ ਫੜਾਈ ਸੀਗੀ ਤੇ ਉਹਨੇ ਚੋਰੀ ਕੀਤੀ ਸੀਗੀ। ਆ ਦੋਨੋਂ ਕੇ ਦੋਨੋਂ ਦੀ ਅਰੈਸਟ ਪਲੱਸ ਜੋ ਤਫਤੀਸ਼ ਦੌਰਾਨ ਜੋ ਸਾਰੀ ਰਿਕਵਰੀ ਵਗੈਰਾ ਹੋਈ ਹੈ, ਤੋ ਅ, ਜਿਤਨੀ ਵੀ ਜੂਲਰੀਜ਼ ਇਹਨਾਂ ਨੇ ਚੋਰੀ ਕੀਤੀ ਸੀਗੀ, ਉਹ ਸਾਰੀ ਜੂਲਰੀ ਵੀ ਰਿਕਵਰ ਹੋ ਚੁੱਕੀ ਹੈ। ਇਹਦੇ ਨਾਲ ਨਾਲ ਸੱਤਰ ਹਜ਼ਾਰ ਦੀ ਜੋ ਰਾਸ਼ੀ ਹੈਗੀ, ਉਹ ਵੀ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ ਤੇ ਤਕਰੀਬਨ ਤਕਰੀਬਨ ਜੋ ਵੀ ਇਹਨਾਂ ਨੇ ਚੋਰੀ ਕੀਤਾ ਸੀਗਾ, ਸਾਰਾ ਹੀ ਸਮਾਨ ਰਿਕਵਰ ਕਰ ਲਿਆ। ਲਿਸਟ ਤੁਹਾਡੇ ਨਾਲ ਪ੍ਰੈਸ ਦਾ ਜੋ ਨੋਟ ਹੈ, ਇਹਦੇ ਰਾਹੀਂ ਅਸੀਂ ਸ਼ੇਅਰ ਕਰ ਦੇਂਗੇ। ਮੋਸਟਲੀ ਇਹਦੇ ਵਿੱਚ ਜੋ ਮੁੰਦਰੀਆਂ ਔਰ ਅ, ਸੋਨੇ ਦਾ ਹਾਰ ਵਗੈਰਾ ਸੀਗਾ, ਉਹ ਸਾਰਾ ਰਿਕਵਰ ਕਰਕੇ ਅਸੀਂ ਤੁਹਾਨੂੰ ਪੇਸ਼ ਕਰ ਚੁੱਕੇ ਹਾਂ। ਦੂਜਾ ਅ, ਜੋ ਜੀ ਆ ਜੋ ਬਲ ਅ, ਜੋ ਇਹਦੀ ਨੂੰਹ ਹੈਗੀ ਕਮਲਜੀਤ ਕੌਰ, ਉਹਦੇ ਨਾਲ ਇਹਦੀ ਗੱਲਬਾਤ ਸੀਗੀ ਤੇ ਉਹਦੇ ਨਾਲ ਹੀ ਇਹਨਾਂ ਨੇ ਆਪਣਾ ਇੱਕ ਪਲੈਨਿੰਗ ਕੀਤੀ ਤੇ ਉਹ ਕਮਲਜੀਤ ਕੌਰ ਨੇ ਹੀ ਅੱਗੇ ਸਾਰੀ ਕੀ ਸਾਰੀ ਇਤਲਾਹ ਵੀ ਦਿੱਤੀ ਕਿ ਕਿੱਥੇ ਕਿੱਥੇ ਰੱਖੀ ਹੋ ਸਕਦੀ ਜੂਲਰੀ ਤੇ ਅ, ਉਹਨਾਂ ਨੂੰ ਐਕਸੈਸ ਕਰਨ ਦਾ ਕਿ ਜੋ ਵੀ ਅਲਮੀਰਾ ਹੈ ਜਾਂ ਫਿਰ ਜੋ ਬਾਕਸਿਸ ਹੈ, ਉਹਨਾਂ ਦੀ ਅ, ਚਾਬੀਆਂ ਵਗੈਰਾ ਵੀ ਇਹਨੇ ਉਹਨੂੰ ਮੁਹੱਈਆ ਕਰਾਈ ਸੀਗੀ।
ਮੈਮ, ਇਹਦੇ ਵਿੱਚ ਇਹਨੇ ਪਲੈਨਿੰਗ ਕਿਉਂ ਕੀਤੀ ਇਹਨੇ ਚੋਰੀ ਦੀ ਜੀ? ਜਿਹੜਾ ਕੋਈ ਇੱਦਾਂ ਦੀ ਗੱਲ ਹੋਈ ਅਫੇਅਰ ਦੇ ਵਿੱਚ ਇਹਦੇ ਨਾਲ ਮੈਰਿਜ ਵੀ ਜਾ ਕੇ ਅੱਗੇ ਭੱਜ ਕੇ ਕੋਈ ਕਰਾਉਣਾ ਚਾਹੁੰਦੀ ਸੀ?
ਇੱਕ ਮੈਡਮ,
ਉਹ ਹਜੇ ਤੱਕ ਨਹੀਂ, ਬਟ ਗੱਲਬਾਤ ਸੀਗੀ। ਦੇਖੀਏ, ਮਤਲਬ ਵੀ ਕਾਂਟ ਵੈਰੀਫਾਈ ਤੇ ਉਹ ਐਲੀਗੇਸ਼ਨ ਹੋ ਜਾਏਗਾ। ਜਿੰਨੀ ਹੁਣ ਤੱਕ ਆਇਆ ਸਾਹਮਣੇ, ਇਹਨਾਂ ਦੀ ਗੱਲਬਾਤ ਸੀਗੀ, ਇੰਸਟਾਗ੍ਰਾਮ ਰਾਹੀਂ ਮਿਲੇ ਸੀਗੇ ਤੇ ਗੱਲਬਾਤ ਕਰਦੇ ਸੀਗੇ ਤੇ ਅੱਗੇ ਉਹ ਅ, ਕਮਲਜੀਤ ਕੌਰ ਨੇ ਉਹਨੂੰ ਐਕਸੈਸ ਦਿੱਤਾ ਸੀਗਾ।
ਇਹ ਜੋ ਦਿਲਰਾਜ ਸਿੰਘ ਹੈ, ਕਿਸੇ ਹੋਰ ਕੇਸ 'ਚ ਵੀ ਪਹਿਲਾਂ ਇਨਵੋਲਵ ਹੈ ਜਾਂ ਇਹ ਫਸਟ ਕੇਸ ਹੀ ਹੈ?
ਨਹੀਂ ਨਹੀਂ ਹਜੇ ਤੱਕ ਨਹੀਂ, ਹਜੇ ਤੱਕ ਕੁਛ ਨਹੀਂ। ਨਹੀਂ ਨਹੀਂ ਹਜੇ ਤੱਕ ਆਹੀ ਹੈਗਾ।
ਟ੍ਰੇਸ ਕਰਨਾ ਹੈ।
ਹਜੇ ਤੱਕ ਨਹੀਂ ਨਹੀਂ ਹਜੇ ਤੱਕ ਇਤਨਾ ਹੀ ਹੈਗਾ ਕਿ ਫਰਸਟ ਹੈਗਾ ਤੇ ਉਹ ਲੇਡੀ ਨੇ ਇਹਨਾਂ- ਇਹਨੂੰ ਐਕਸੈਸ ਦਿੱਤਾ ਤੇ ਇਹਨਾਂ ਨੇ ਮਿਲ ਅ, ਮਿਲੀ ਭੁਗਤ ਨਾਲ ਇਹ ਚੋਰੀ ਨੂੰ ਅੰਜਾਮ ਦਿੱਤਾ ਸੀਗਾ ਤੇ ਅ, ਸਾਰੇ ਕੇ ਸਾਰੇ ਹੀ ਜੋ ਚੋਰੀ ਦੀ ਆਰਟੀਕਲਸ ਔਰ ਕੈਸ਼ ਹੈਗਾ, ਉਹ ਤਕਰੀਬਨ ਤਕਰੀਬਨ ਸਾਰੇ ਰਿਕਵਰ ਹੋ ਚੁੱਕਾ ਹੈ।
ਹਾਂ, ਵੇਟ ਨਹੀਂ ਲਿਖਿਆ ਸਾ- ਅ, ਅਸੀਂ ਕਨਫਰਮ।
ਉਹ ਉਹਨਾਂ ਨੇ ਵੇਟ ਤਾਂ ਸਾਨੂੰ ਦੱਸਿਆ ਵੀ ਨਹੀਂ ਸੀਗਾ। ਹੁਣ ਉਹ ਉਹਨਾਂ ਨੇ ਸ਼ਨਾਖਤ ਕਰ ਲਈ ਹੈਗੀ ਤੇ ਵੇਟ ਮੁਤਾਬਿਕ ਫਿਰ ਬਾਅਦ ਦੇ ਵਿੱਚ ਉਹ ਕਰਾ ਲੈਂਗੇ।
ਹਾਂ
ਸ਼ਨਾਖਤ ਹੋ ਚੁੱਕੀ, ਜੋ ਉਹਨਾਂ ਦੀ ਚੋਰੀ ਹੋਈ ਸੀਗੀ ਸਾਰਾ ਰਿਕਵਰ ਹੋ ਗਿਆ। ਮੁੰਦਰੀਆਂ ਵਗੈਰਾ ਜੋ ਜੋ ਵੀ ਹੋਏਗਾ, ਮਤਲਬ ਉਹਨਾਂ ਨੇ ਵੇਟ ਵੇਟ ਰਾਹੀਂ ਨਹੀਂ ਦੱਸਿਆ ਸੀਗਾ, as per complaint number of articles ਔਰ ਉਹਨਾਂ ਦੀ ਸ਼ਨਾਖਤ ਹੀ ਹੋਣੀ ਸੀਗੀ।
ਹਾਂ, ਉਹ ਪਤਾ ਕੀਤਾ ਵੀ ਸਾਢੇ ਚੌਦਾਂ ਤੋਲੇ ਅ, ਸੋਨਾ ਤੇ ਤੇ ਤਰਤਾਲੀ ਤੋਲੇ ਚਾਂਦੀ ਹੈ।
ਤਕਰੀਬਨ ਇੰਨਾ ਕੁ ਹੈਗਾ, ਬਟ ਦੇਖੀਏ, ਤਕ ਤਕਰੀਬਨ ਹੈਗਾ। ਉਹ ਉਹਨਾਂ ਦਾ ਚੋਰੀ ਜੋ ਹੋਇਆ ਸਮਾਨ, ਉਹਦੀ ਸ਼ਨਾਖਤ ਹੋ ਗਈ ਹੈ। ਵੇਟ ਦਾ ਸਾਨੂੰ ਨਹੀਂ ਪਤਾ, ਉਹ ਵੇਟ ਤਾਂ ਬਾਈ ਚਾਂਸ ਅਸੀਂ ਵੇਟ ਕਰਾਇਆ ਹੈਗਾ, but that is not important. Important is ਕਿ ਉਹਨਾਂ ਦਾ ਜੋ ਚੋਰੀ ਹੋਇਆ, ਐਗਜ਼ੈਕਟਲੀ ਆਹੀ ਸੇਮ ਸਮਾਨ ਹੈ, ਉਹੀ ਉਹਨਾਂ ਨੇ ਸ਼ਨਾਖਤ ਕਰ ਲਈ ਉਸ ਚੀਜ਼ ਦੀ।
ਹੂੰ। ਓਕੇ।
ਜੀ, ਦੂਸਰਾ ਹੈਗਾ ਕਿ ਕੱਲ੍ਹ ਇੱਕ ਅ, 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 ਚੋਰ ਦੇ ਨਾਲ ਪੁਲਿਸ ਦੀ ਐਕਸਚੇਂਜ ਆਫ ਫਾਇਰ the case ਵੀ ਹੋਇਆ ਸੀਗਾ ਤੇ ਅ, ਇੱਕ ਸਾਡੇ ਇੱਥੇ ਕੁਝ ਚੋਰੀਆਂ ਇੱਕ ਅਰੁਣ ਕੁਮਾਰ ਨਾਂ ਦੇ ਪਰਸਨ ਨੇ ਉਹਨੂੰ ਅ- ਅੰਜਾਮ ਦਿੱਤਾ ਸੀਗਾ। ਬਾਨਵੇਂ ਨੰਬਰ ਐਫ ਆਈ ਆਰ ਮਈ ਦੋ ਹਜ਼ਾਰ ਪੱਚੀ ਦੀ ਉਹਦੇ ਅਗੇਂਸਟ ਦਰਜ ਹੋਈ ਹੋਈ ਸੀਗੀ ਤੇ ਇਹਨੇ ਘਰ ਤੋਂ ਅ, ਇਹਨੇ ਵੀ ਅ, ਸੋਨੇ ਦੇ ਗਹਿਣੇ ਵਗੈਰਾ ਚੋਰੀ ਕੀਤੇ ਸੀਗੇ ਤੇ ਅ, ਉਹ ਤੋਂ ਬਾਅਦ ਦੌਰਾਨੇ ਤਫਤੀਸ਼ ਜਦੋਂ ਟਰੇਸ ਹੋਇਆ ਤੇ ਪਤਾ ਲੱਗਿਆ ਅਰੁਣ ਕੁ- ਕੁਮਾਰ ਨਾਂ ਦਾ ਪਰਸਨ ਹੈਗਾ ਤੇ ਇਹਨੂੰ ਫਿਰ ਫੜਿਆ ਗਿਆ ਤੇ ਇਹਦੇ ਕੋਲੋਂ ਵੀ ਕੁਝ ਰਿਕਵਰੀਆਂ ਹੋਈ, ਕੁਝ ਅੱਗੇ ਇਹਨੇ ਇੱਕ ਰੇਖਾ ਨਾਂ ਦੀ ਲੇਡੀ ਨੂੰ ਅੱਗੇ ਵੇਚਤੀ ਸੀਗੀ। ਆਪਣੇ ਕਹਿਣ ਮੁਤਾਬਿਕ ਅ, ਅ, ਨਸ਼ਾ ਕਰਨ ਦਾ ਆਦੀ ਹੈਗਾ ਤੇ ਇਹਨੇ ਉਹ ਜੋ ਅ, ਰੇਖਾ ਨੂੰ ਜੋ ਅੱਗੇ ਜੁਐਲਰੀ ਵੇਚੀ ਤੇ ਉਦੋਂ ਅ, ਉਹ ਜੋ ਵੀ ਇਹਨੂੰ ਪੈਸੇ ਮਿਲੇ, ਉਹਦਾ ਇਹਨੇ ਨਸ਼ਾ ਨੁਸ਼ਾ ਖਰੀਦ ਕੇ he consume some drugs also, as per his statement. ਉਦੋਂ ਬਾਅਦ ਇਹਨੇ ਅੱਗੇ ਦੱਸਿਆ ਕਿ ਜੋ ਵੀ ਇਹਨੇ ਚੋਰੀ ਕੀਤੀ ਸੀਗੀ ਇਸ ਇਨਸੀਡੈਂਟ ਦੇ ਵਿੱਚ, ਉਹ ਅੱਗੇ ਜੋ ਗੋਲਡ ਦੀ ਜੋ ਆਰਟੀਕਲ ਸੀਗੇ, ਇਹਨਾਂ ਇਹਨੇ ਕਿਤੇ ਲੁਕੋ ਕੇ ਰੱਖੀ ਹੋਈ ਸੀਗੀ ਤੇ ਜਦੋਂ ਰਿਕਵਰੀ ਦੇ ਲਈ ਇਹਨੂੰ ਉੱਥੇ ਲੈ ਕੇ ਗਏ, ਉੱਥੇ ਇੰਸਟੈਡ ਆਫ ਜੂਲਰੀ ਉੱਥੇ ਇਹਨੇ ਇੱਕ ਦੇਸੀ ਕੱਟਾ ਲੁਕੋ ਕੇ ਰੱਖਿਆ ਸੀਗਾ। ਇਹਨੇ ਉਹ ਕੱਢ ਕੇ ਪੁਲਿਸ ਦੇ ਉੱਪਰ ਫਾਇਰਿੰਗ ਕਰਕੇ ਭੱਜਣ ਦੀ ਨੀਅਤ ਨਾਲ ਫਾਇਰਿੰਗ ਕੀਤੀ ਤੇ ਭੱਜਣ ਦੀ ਕੋਸ਼ਿਸ਼ ਵੀ ਕੀਤੀ ਤੇ ਦੌਰਾਨੇ ਉਹ ਐਕਸਚੇਂਜ ਹੀ ਇਹਦੇ ਲੱਤ ਵਿੱਚ ਗੋਲੀ ਲੱਗੀ ਤੇ ਹੁਣ ਉਹ ਅ, ਜੇਰੇ ਇਲਾਜ ਹੈਗਾ ਤੇ ਸਿਵਲ ਹਸਪੀਟਲ ਦੇ ਵਿੱਚ ਉਹਦਾ- ਉਹਦਾ ਇਲਾਜ ਚੱਲ ਰਿਹਾ। ਇਹਦਾ ਵੀ ਫਿਰ ਕ੍ਰਾਈਮ ਰਿਕਾਰਡ ਵੀ ਅਸੀਂ ਦੌਰਾਨੇ ਇੰਟਰੋਗੇਸ਼ਨ ਨਿਕਲਿਆ ਤੇ ਇਹਨੇ ਕਾਫੀ ਸਾਰੀ ਚੋਰੀਆਂ ਅ, ਨੂੰ ਕਰਨ ਦਾ ਇਹਨੇ ਅ, ਹਾਮੀ ਭਰੀ ਹੈਗੀ। ਉਹਨਾਂ ਦੇ ਵਿੱਚੋਂ ਦੋ ਮੇਨ ਜੋ ਅ, ਪਹਿਲਾਂ ਦੇ ਅ, ਜੋ ਚੋਰੀ ਦੇ ਮੁਕੱਦਮੇ ਹੈ, ਉਹ ਤੁਹਾਡੇ ਨਾਲ ਵੀ ਅਸੀਂ ਸਾਂਝਾ ਕਰ ਦੇਂਗੇ। ਮੁਕੱਦਮਾ ਨੰਬਰ ਇੱਕ ਸੌ ਬਹੱਤਰ ਅ, ਦੋ ਹਜ਼ਾਰ ਚੌਵੀ ਦਾ ਸਦਰ ਖੰਨਾ ਦਾ, ਇੱਕ ਚੌਰਾਸੀ ਬਟਾ ਚੌਰਾਸੀ ਨੰਬਰ ਮੁਕੱਦਮਾ ਦੋ ਹਜ਼ਾਰ ਬਾਈ ਦਾ, ਉਹ ਸਿਟੀ ਟੂ ਖੰਨਾ ਦਾ। ਇਹਦੇ ਕੋਲੋਂ ਇਹਦੇ ਨਾਲ ਨਾਲ ਅ, ਕਿਉਂਕਿ ਸਨੈਚਿੰਗ ਵਗੈਰਾ ਵੀ ਕਰਦਾ ਸੀਗਾ ਤੇ ਉਹਦੇ ਕੋਲੋਂ ਸੱਤ ਮੋਬਾਈਲ ਫੋਨਸ ਵੀ ਰਿਕਵਰ ਹੋਏ ਤੇ ਇਹਦੇ ਨਾਲ ਨਾਲ ਕੁਝ ਜੋ ਇਹਨੇ ਚੋਰੀ ਅ, ਕੀਤੇ ਸੀਗੇ ਆਰਟੀਕਲਸ, ਉਹ ਵੀ ਇਹਦੇ ਕੋਲੋਂ ਰਿਕਵਰ ਹੋਏ।
ਮੈਮ, ਇਹਦੇ ਫੈਮਿਲੀ ਮੈਂਬਰ ਦੀ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ ਵਿੱਚ?
ਫੈਮਿਲੀ ਮੈਂਬਰ ਸੀ ਅਜੇ ਤੱਕ ਨਹੀਂ। ਇਹਨੇ ਘਰੇ ਵੜ ਕੇ ਚੋਰੀ ਕੀਤੀ ਸੀਗੀ ਰਾਤ ਮੇਂ, ਜਦੋਂ ਬਾਹਰ ਸੋ ਰਹੇ ਸੀਗੇ ਛੱਤ ਦੇ ਉੱਪਰ, ਉਸ ਵੇਲੇ ਚੋਰੀ ਕੀਤੀ ਗਈ ਹੈ ਤੇ ਅ, ਚੋਰੀ ਕਰਨ ਦਾ ਆਦੀ ਹੈਗਾ। ਪੁਰਾਣੇ ਵੀ ਇਹਦੇ ਉੱਪਰ ਮੁਕੱਦਮੇ ਜੋ ਮੈਂ ਤੁਹਾਨੂੰ ਦੱਸੇ, ਉਹ ਵੀ ਨਿਕਲੇ। ਅ, ਸ- ਖੰਨਾ ਜ਼ਿਲ੍ਹਾ ਖੰਨਾ ਸਬ ਡਿਵੀਜ਼ਨ ਦੇ ਹੀ ਹੈ ਮੋਸਟਲੀ, ਬਟ ਇਹਨੇ ਹਾਮੀ ਭਰੀ ਹੈ। ਹੋਰ ਵੀ ਥਾਵਾਂ ਤੇ ਇਹਨੇ ਚੋਰੀਆਂ ਕੀਤੀ ਹੈ। ਨੰਬਰ ਆਫ ਫੋਨਸ ਜੋ ਰਿਕਵਰ ਹੋਏ, ਉਹ ਅ, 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 ਜੋ ਇਹ ਐਫ ਆਈ ਆਰਜ਼ ਉਹਨਾਂ ਤੋਂ ਘੱਟ ਹੈ, ਤਾਂ that means ਹੋਰ ਵੀ ਅੱਗੇ ਪਤਾ ਲੱਗੇਗਾ। ਤਫਤੀਸ਼ ਤੋਂ ਹੁਣ ਅੱਗੇ ਪਤਾ ਲੱਗੇਗਾ ਮੋਬਾਈਲ ਫੋਨਸ ਦਾ ਵੀ ਕਿ ਕਿੱਥੋਂ ਚੋਰੀ ਹੋਏ ਸੀਗਾ, ਉਹ ਵੀ ਸਾਰਾ ਟਰੇਸ ਹੋ ਜਾਏਗਾ।
ਭਾਈ, ਤੁਸੀਂ ਇੱਕ ਰੇਖਾ ਨੂੰ ਗ੍ਰਿਫਤਾਰ ਕੀਤਾ ਹੈ।
ਹਾਂ, ਰੇਖਾ ਨੂੰ ਇਹਨਾਂ
ਇਹ ਸਮਾਨ ਕਿ ਪਹਿਲਾਂ ਵੀ ਕਿਤੇ ਹੋਰ ਵੇਚਦਾ, ਉਹਨਾਂ ਨੂੰ ਕਿਸੇ ਨੂੰ ਟਰੇਸ ਕੀਤਾ?
ਨਹੀਂ, ਅੱਜ ਇਹਦੇ ਚੋਰੀ ਦੀ ਚੋਰੀ ਦਾ ਸਮਾਨ ਉਹਨੇ ਇਹਦੋਂ ਲਿੱਤਾ ਹੈਗਾ ਐਂਡ ਉਹਨੂੰ ਪਤਾ ਸੀਗਾ ਉਹਨੂੰ ਪਤਾ ਸੀਗਾ ਚੋਰੀ ਦਾ ਸਮਾਨ ਹੈਗਾ।